ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦੇ? ਉਮੀਦ ਹੈ ਕਿ ਤੁਸੀਂ ਠੀਕ ਹੋਵੋਗੇ। ਤੇ ਅੱਜ ਅਸੀਂ ਗੁਰਦੁਆਰਾ ਸਾਹਿਬ ਚੱਲੇ ਆ ਤੇ ਸਵੇਰਾ ਸਵੇਰਾ ਸਾਢੇ ਚਾਰ ਸਾਢੇ ਚਾਰ ਹੋ ਗਏ ਨੇ ਤੇ ਬਸ ਅਸੀਂ ਪੰਜ ਵਜੇ ਇੱਥੋਂ ਨਿਕਲਣਾ ਤੇ ਤੁਹਾਨੂੰ ਵੀ ਨਾਲ ਲੈ ਕੇ ਜਾਵਾਂਗੇ। ਤੇ ਅੱਜ ਮੇਰੇ ਕਿੱਟੀ ਮੈਂਬਰ ਸਾਰੇ, ਆਪਾਂ ਸਾਰੇ ਗੁਰਦੁਆਰਾ ਸਾਹਿਬ ਜਾਵਾਂਗੇ, ਜਿੱਥੇ ਜਿੱਥੇ ਵੀ ਜਾਵਾਂਗੇ ਤੁਹਾਨੂੰ ਨਾਲ ਲੈ ਕੇ ਜਾਵਾਂਗੇ ਤੇ ਬਣੇ ਰਹੋ ਵੀਡੀਓ ਦੇ ਵਿੱਚ। ਚਲੋ ਹੁਣ ਮੈਂ ਤਿਆਰ ਹੋ ਜਾਵਾਂ। ਹਾਂਜੀ, ਮੈਂ ਤਿਆਰ ਹੋ ਗਈ ਹਾਂ। ਹੁਣ ਇਹ ਵਾਲਾ ਸੂਟ ਪਾਇਆ ਅੱਜ ਮੈਂ, ਪਹਿਲੇ ਦਿਨ ਹੀ ਪਾਇਆ ਇਹ ਸੂਟ ਤੇ ਇਹਦੇ ਨਾਲ ਮੈਂ ਵਾਈਟ ਹੀ ਦੁਪੱਟਾ ਰਹਿਣ ਦਿੱਤਾ ਸੀਗਾ। ਮੈਂ ਕਿਹਾ ਕਿ ਜਿਸ ਤਰ੍ਹਾਂ ਇਹ ਸੂਟ ਇਸ ਤਰ੍ਹਾਂ ਵਿੱਚ ਵਾਈਟ ਹੈਗਾ ਤੇ ਵਾਈਟ ਠੀਕ ਹੈ, ਜੇ ਸਾਰਾ ਇੱਕ ਤਰ੍ਹਾਂ ਦਾ ਹੋ ਜਾਣਾ ਹੈਗਾ, ਫਿਰ ਇਹ ਥੋੜਾ ਹਾਈਲਾਈਟ ਹੁੰਦਾ ਇਸ ਤਰ੍ਹਾਂ ਦੁਪੱਟਾ ਵਾਈਟ ਕਲਰ ਦਾ।
ਪਟਿਆਲੇ ਸ਼ਹਿਰ ਵਿੱਚ ਦੁੱਖ ਨਿਵਾਰਨ ਸਾਹਿਬ, ਜੋ ਕਿ ਪਾਤਸ਼ਾਹੀ ਨੌਵੀਂ ਗੁਰੂ ਤੇਗ ਬਹਾਦਰ ਸਾਹਿਬ ਜੀ ਗੁਰਦੁਆਰੇ ਪਹੁੰਚ ਗਏ। ਪਾਰਕਿੰਗ ਵਿੱਚ ਗੱਡੀ ਲਗਾ ਕੇ ਅਸੀਂ ਮੱਥਾ ਟੇਕਣ ਵਾਸਤੇ ਚੱਲ ਪਏ। ਇੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਬਚਨ ਕੀਤੇ ਸੀਗੇ ਕਿ ਜੋ ਵੀ ਇੱਥੇ ਸ਼ਰਧਾ ਭਾਵਨਾ ਦੇ ਨਾਲ ਆਏਗਾ ਤੇ ਦਰਸ਼ਨ ਕਰੇਗਾ, ਮੱਥਾ ਟੇਕੇਗਾ ਤੇ ਇਸ਼ਨਾਨ ਕਰੇਗਾ ਤੇ ਉਹਦੇ ਸਾਰੇ ਦੁੱਖ ਦੂਰ ਹੋਣਗੇ। ਚਲੋ ਦਰਸ਼ਨ ਕਰਦੇ ਹਾਂ ਫਿਰ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ।
ਹੇ ਪ੍ਰਾਣਨਾਥ ਗੋਬਿੰਦ, ਕਿਰਪਾ ਨਿਧਾਨ, ਜਗਤ ਗੁਰੂ, ਜਗਤ ਗੁਰੂ।
ਹਾਂਜੀ, ਮੱਥਾ ਟੇਕ ਲਿਆ ਸੀਗਾ, ਅੰਦਰ ਕੀਰਤਨ ਵੀ ਹੁੰਦਾ ਪਿਆ ਸੀਗਾ ਤੇ ਬਹੁਤ ਆਨੰਦ ਆਇਆ ਤੇ ਬਹੁਤ ਹੀ ਵਧੀਆ ਲੱਗੇ ਲੱਗਿਆ। ਸਕੂਨ ਇੰਨਾ ਮਿਲਦਾ ਇੱਥੇ, ਹੋਰ ਕਿਤੇ ਨਹੀਂ ਹੈ, ਜਿੱਥੇ ਮਰਜ਼ੀ ਚਲੇ ਜਾਓ। ਪਟਿਆਲੇ ਵਿੱਚ ਕਾਲੀ ਮਾਤਾ ਦਾ ਮੰਦਿਰ ਹੈ ਤੇ ਆਪਾਂ ਉੱਥੇ ਵੀ ਦਰਸ਼ਨ ਕਰਨ ਲਈ ਗਏ। ਜਿੱਦਾਂ ਤੁਸੀਂ ਜਾਣਦੇ ਆ ਕਿ ਸਾਡੇ ਸਾਰੇ ਹੀ ਕਿੱਟੀ ਵਾਲੇ ਮੈਂਬਰ ਨੇ ਤੇ ਆਪਾਂ ਸਾਰੇ ਜਾਣੇ ਇੱਦਾਂ ਗੁਰਦੁਆਰੇ ਮੰਦਿਰ ਦੇ ਵਿੱਚ ਗਏ। ਜਦੋਂ ਹੀ ਇਕੱਠੇ ਹੋ ਕੇ ਕਿਤੇ ਵੀ ਜਾਂਦੇ ਹਾਂ ਅਤੇ ਕੋਈ ਵੀ ਸਥਾਨ ਹੋਵੇ ਤਾਂ ਆਪਾਂ ਬਹੁਤ ਇੰਜੋਏ ਕਰਦੇ ਹਾਂ। ਅੰਦਰੋਂ ਨਹੀਂ ਸੀਗੀ ਵੀਡੀਓ ਬਣਾਈ, ਬਾਹਰ ਆ ਕੇ ਤੇ ਫਿਰ ਬਾਹਰਲੀ ਸਾਈਡ 'ਤੇ ਥੋੜ੍ਹੀ ਵੀਡੀਓ ਬਣਾਈ ਆ। ਅੰਦਰ ਮੱਥਾ ਟੇਕਦੇ ਆ, ਪਰ ਇਹ ਮੈਂ ਬਾਹਰੋਂ ਹੀ ਬਣਾਈ ਸੀਗੀ। ਇੱਥੇ ਆਪਾਂ ਸ਼ੀਸ਼ ਮਹਿਲ ਵਿੱਚ ਆਏ ਸੀਗੇ ਤੇ ਪਰ ਬੰਦ ਹੀ ਸੀਗਾ ਤੇ ਅੰਦਰ ਮੁਰੰਮਤ ਚੱਲਦੀ ਪਈ ਇਹਨਾਂ ਦੀ, ਤੇ ਪਰ ਅੰਦਰੋਂ ਵੇਖਣ ਦਾ ਸਾਨੂੰ ਮੌਕਾ ਨਹੀਂ ਮਿਲਿਆ ਤੇ ਫਿਰ ਆਪਾਂ ਬਾਹਰੋਂ ਇਸ ਤਰ੍ਹਾਂ ਦੇਖ ਕੇ ਤੇ ਫਿਰ ਆਪਾਂ ਆ ਗਏ ਸੀਗੇ। ਮੈਂ ਪਹਿਲੀ ਵਾਰੀ ਆਈ ਸੀਗੀ ਤੇ ਪਰ ਉਹ ਵੀ ਨਹੀਂ ਮੌਕਾ ਮਿਲਿਆ ਦੇਖਣ ਦਾ ਅੰਦਰੋਂ। ਤੇ ਚਲੋ ਕੋਈ ਨਹੀਂ, ਜਦੋਂ ਫਿਰ ਆਵਾਂਗੇ ਕਿਤੇ। ਇੱਥੇ ਅਸੀਂ ਗੁਰਦੁਆਰਾ ਸ੍ਰੀ ਮੋਤੀ ਬਾਗ ਸਾਹਿਬ, ਇਹ ਵੀ ਪਟਿਆਲੇ 'ਚ ਹੈ, ਤੇ ਆਪਾਂ ਇੱਥੇ ਮੱਥਾ ਟੇਕਣ ਵਾਸਤੇ ਆ ਗਏ ਸੀਗੇ ਤੇ ਦਰਸ਼ਨ ਕਰੋ ਤੁਸੀਂ ਵੀ। ਇਸ ਸਥਾਨ 'ਤੇ ਗੁਰੂ ਸਾਹਿਬਾਨ ਆਪਣੇ ਸਿੰਘਾਂ ਦੇ ਨਾਲ ਆਏ ਸੀਗੇ ਤੇ ਉਹਨਾਂ ਨੇ ਉਪਦੇਸ਼ ਦਿੱਤਾ ਸੀ ਸੰਗਤਾਂ ਨੂੰ ਕਿ ਜੋ ਵੀ ਇਹ ਸ਼ਰਧਾ ਭਾਵਨਾ ਨਾਲ ਸੇਵਾ ਕਰੇਗਾ, ਉਹਨਾਂ ਦੀ ਹਰ ਇੱਕ ਮਨੋਕਾਮਨਾ ਪੂਰੀਆਂ ਹੋਣਗੀਆਂ। ਤੇ ਸਾਰੇ ਇੱਥੇ ਆਉਂਦੇ ਨੇ, ਸੰਗਤਾਂ ਆਉਂਦੀਆਂ ਨੇ ਤੇ ਦਰਸ਼ਨ ਕਰਦੀਆਂ। ਦਰਸ਼ਨ ਕਰੋ ਜੀ ਤੁਸੀਂ ਵੀ।
ਫਿਰ ਆਪਾਂ ਬਾਜ਼ਾਰ ਵੱਲ ਆ ਗਏ ਸੀਗੇ ਤੇ ਇਹ ਆ ਵੀ ਪਟਿਆਲੇ ਆਈਏ ਤੇ ਮਾਰਕੀਟ ਵਿੱਚ ਨਾ ਜਾਈਏ ਤੇ ਲੇਡੀਜ਼ ਉਹ ਵੀ, ਤੇ ਫਿਰ ਆਪਾਂ ਮਾਰਕੀਟ ਵਿੱਚ ਆ ਗਏ ਸੀਗੇ ਤੇ ਇੱਥੋਂ ਆਪਾਂ ਸਮਾਨ ਖਰੀਦਾਂਗੇ। ਏਸੀ ਮਾਰਕੀਟ ਵਿੱਚ ਆਪਾਂ ਗਏ ਸੀਗੇ ਤੇ ਕਿਉਂਕਿ ਗਰਮੀ ਬਹੁਤ ਜ਼ਿਆਦਾ ਵਾ ਤੇ ਇੱਥੇ ਆਪਾਂ ਆਖਿਆ ਚਲੋ ਇੱਥੇ ਦੇਖਦੇ ਹਾਂ ਕਿ ਕੀ ਕੀ ਸਮਾਨ ਹੈ ਏਸੀ ਮਾਰਕੀਟ ਵਿੱਚ। ਤੇ ਫਿਰ ਆਪਾਂ ਇੱਥੋਂ ਜੁੱਤੀਆਂ ਵਗੈਰਾ ਲਈਆਂ ਸੀਗੀਆਂ, ਲੱਕੀ ਜੁੱਤੀਆਂ ਆਪਾਂ ਸਾਰਿਆਂ ਨੇ ਲਈਆਂ ਸੀਗੀਆਂ ਇੱਥੇ। ਤੁਹਾਨੂੰ ਵੀ ਦਿਖਾਉਂਦੇ ਹਾਂ ਲੱਕੀ ਜੁੱਤੀਆਂ ਦਾ ਸ਼ੋਰੂਮ। ਆਪਾਂ ਇੱਥੇ ਜੁੱਤੀਆਂ ਦੇਖਦੇ ਪਏ ਸੀਗੇ ਤੇ ਜੁੱਤੀਆਂ ਬਹੁਤ ਬਹੁਤ ਸੋਹਣੀਆਂ ਸੀਗੀਆਂ ਤੇ ਪਾਕਿਸਤਾਨੀ ਜੁੱਤੀਆਂ ਸੀਗੀਆਂ। ਜੁੱਤੀਆਂ ਦੀ ਹੁਣ ਤੇ ਕੋਈ ਹੈ ਹੀ ਨਹੀਂ ਹੈ ਕਿ ਇੱਕ ਅੱਧੀ ਜੁੱਤੀ ਦਾ ਕੋਈ ਡਿਜ਼ਾਈਨ ਹੋਵੇ। ਜੁੱਤੀਆਂ ਦੇ ਇੰਨੇ ਡਿਜ਼ਾਈਨ, ਕਲਰ ਨੇ ਇੰਨੇ ਸੋਹਣੇ ਸੋਹਣੇ ਸੀਗੇ, ਬਹੁਤ ਵਧੀਆ ਸੀਗੇ। ਫਿਰ ਆਪਾਂ ਰੈਸਟੋਰੈਂਟ ਵਿੱਚ ਖਾਣਾ ਖਾਧਾ ਤੇ ਰਿਆਸਤ ਦਾਵਤ ਵਿੱਚ, ਤੇ ਜੋ ਵੀ ਖਾਧਾ ਬਹੁਤ ਟੇਸਟੀ ਸੀਗਾ। ਇਹਨਾਂ ਦਾ ਖਾਣਾ ਇੰਨਾ ਵਧੀਆ ਸੀਗਾ ਨਾ, ਆਪਾਂ ਖਾ ਕੇ ਚਾਹ ਵਗੈਰਾ ਪੀਤੀ ਉੱਥੋਂ ਤੇ ਫਿਰ ਆਪਾਂ ਆ ਗਏ ਸੀਗੇ। ਤੇ ਬਸ ਫਿਰ ਆਪਾਂ ਗੁਰਦੁਆਰਾ ਸਾਹਿਬ ਜਾਣਾ ਸੀਗਾ। ਜਦੋਂ ਤੁਸੀਂ ਵੀ ਇੱਥੇ ਆਓ ਤੇ ਜ਼ਰੂਰ ਖਾਣਾ ਖਾ ਕੇ ਜਾਇਓ ਵੀ, ਬਹੁਤ ਵਧੀਆ ਟੇਸਟੀ ਖਾਣਾ ਸੀ ਇਹਨਾਂ ਦਾ, ਚਾਹ ਵੀ ਬਹੁਤ ਵਧੀਆ ਸੀਗੀ ਤੇ ਜ਼ਰੂਰ ਆਇਓ ਤੁਸੀਂ ਵੀ ਇੱਥੇ। ਇੱਥੇ ਅਸੀਂ ਫਤਿਹਗੜ੍ਹ ਸਾਹਿਬ ਆ ਗਏ ਸੀਗੇ।
ਹਰਿ ਨਾਮ ਦਿਵਾਇਓ ਸਰਬ ਸੁਖ ਹਰਿ ਨਾਮ ਵਡਾਈ, ਗੁਰ ਪ੍ਰਸਾਦ ਨਾਨਕ ਮਤ ਪਾਈ। ਸ਼ਲੋਕ।
ਹਾਂਜੀ, ਮੈਂ ਬਾਹਰੋਂ ਹੀ ਬਣਾਈ ਸੀਗੀ ਵੀਡੀਓ, ਇਸ ਤਰ੍ਹਾਂ ਅੰਦਰੋਂ ਨਹੀਂ ਸੀਗੀ ਬਣਾਈ ਹੈਗੀ ਤੇ ਮੈਨੂੰ ਵਧੀਆ ਹੀ ਨਹੀਂ ਲੱਗਿਆ ਕਿ ਅੰਦਰੋਂ ਮੈਂ ਵੀਡੀਓ ਫੋਨ ਚੱਕ ਕੇ ਅੰਦਰੋਂ ਵੀਡੀਓ ਬਣਾਵਾਂ। ਮੈਂ ਮੱਥਾ ਟੇਕਣ ਵਾਸਤੇ ਆਈ ਸੀਗੀ ਤੇ ਇੱਥੇ ਦੇਖੋ ਠੰਡੇ ਬੁਰਜ ਦੇ ਵਿੱਚੋਂ ਵੀ ਮੈਂ ਬਾਹਰੋਂ ਹੀ ਲਈ ਸੀਗੀ। ਇੱਥੇ ਵੀ ਦੇਖੋ ਕਿੱਦਾਂ ਠੰਡੀਆਂ ਰਾਤਾਂ ਦੇ ਵਿੱਚ ਮਾਤਾ ਜੀ ਤੇ ਬੱਚੇ ਛੋਟੇ ਛੋਟੇ ਕਿਸ ਤਰ੍ਹਾਂ ਰਹੇ ਹੋਣਗੇ, ਕਿੱਦਾਂ ਉਹਨਾਂ ਦੇ ਸਿਦਕ ਨੇ ਗੁਰੂ ਸਾਹਿਬਾਨਾਂ ਦੇ ਬੱਚੇ ਦੇ। ਤੇ ਇੱਥੇ ਦਰਸ਼ਨ ਕਰੋ ਤੁਸੀਂ ਵੀ। ਇੱਥੇ ਗੁਰਦੁਆਰਾ ਜੋਤੀ ਸਰੂਪ ਸਾਹਿਬ ਆਪ ਆ ਗਏ ਸੀਗੇ ਤੇ ਕਾਫੀ ਟਾਈਮ ਹੋ ਗਿਆ ਸੀ ਸਾਨੂੰ, ਹੁਣ ਹਨੇਰਾ ਹੋ ਗਿਆ ਸੀਗਾ ਤੇ ਟਾਈਮ ਵੀ ਬਹੁਤ ਹੋ ਗਿਆ ਸੀਗਾ। ਤੇ ਬਸ ਹੁਣ ਆਪਾਂ ਇੱਥੇ ਦਰਸ਼ਨ ਕਰਾਂਗੇ। ਤੇ ਇਹ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ ਜ਼ੋਰਾਵਰ ਸਿੰਘ ਤੇ ਫਤਿਹ ਸਿੰਘ ਨੂੰ ਇੱਥੇ ਸੰਸਕਾਰ ਕੀਤਾ ਸੀਗਾ ਇਸ ਜਗ੍ਹਾ ਤੇ, ਤੇ ਬਹੁਤ ਪਵਿੱਤਰ ਜਗ੍ਹਾ ਹੈ। ਤੇ ਬਸ ਆਪਾਂ ਇੱਥੇ ਹੁਣ ਦਰਸ਼ਨ ਕਰ ਦਰਸ਼ਨ ਕਰਕੇ ਫਿਰ ਆਪਾਂ ਅੰਦਰ ਬੈਠੇ ਸੀਗੇ ਥੋੜ੍ਹੀ ਦੇਰ ਤੇ ਫਿਰ ਅੰਦਰ ਬੈਠ ਕੇ ਫਿਰ ਅਸੀਂ ਬਾਹਰ ਆ ਗਏ ਸੀਗੇ।
ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ। ਕਹਿਰ ਦੀ ਸਰਦੀ ਹੱਡੀਆਂ ਚੀਰੇ, ਬਾਲ ਨਿਆਣੇ ਕੰਬਦੇ ਨੇ।
ਦੇਖੋ ਕਿੰਨਾ ਹਨੇਰਾ ਹੋ ਗਿਆ ਸਾਨੂੰ ਆਉਂਦਿਆਂ ਨੂੰ, ਸਾਨੂੰ ਆਉਂਦਿਆਂ ਨੂੰ ਗਿਆਰਾਂ ਵੱਜ ਗਏ ਸੀਗੇ। ਤੇ ਫਿਰ ਤੁਹਾਨੂੰ ਅੱਜ ਦੀ ਵੀਡੀਓ ਕਿਸ ਤਰ੍ਹਾਂ ਲੱਗੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਅਗਲੀ ਵੀਡੀਓ 'ਚ ਮਿਲਦੇ ਹਾਂ ਫਿਰ।